ਦੋਸਤੋ, ਮੈਂ ਤੁਹਾਡਾ ਆਪਣਾ ਰਾਜਕੁਮਾਰ, ਸਾਡਾ ਚੈਨਲ ਦੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ 2024 ਦੇ ਲੋਕ ਸਭਾ ਚੁਣਾਵਾਂ ਬਾਰੇ ਸਾਰੇ ਦੇਸ਼ ਦੀ ਨਿਗਾਹ ਹੈ ਕਿ ਅਗਲੀ ਕੇਂਦਰ ਵਿੱਚ ਕਿਸ ਦੀ ਸਰਕਾਰ ਬਣੇਗੀ ਤੇ ਅਗਲਾ ਪ੍ਰਧਾਨ ਮੰਤਰੀ ਕੌਣ ਬਣੇਗਾ। ਤਾਂ ਸਾਡੇ ਨਾਲ ਅੱਜ ਵਿਸ਼ੇਸ਼ ਤੌਰ ਤੇ ਜੁੜੇ ਨੇ ਸੰਜੀਵ ਸ਼ਰਮਾ ਜੀ, ਜੋ ਕਿ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਨਾਲ ਉਹ ਸੰਬੰਧਿਤ ਹਨ, ਸਮਾਜ ਸੇਵਕ ਹਨ। ਤਾਂ ਉਹਨਾਂ ਦੇ ਵਿਚਾਰ ਸਾਡੇ ਦਰਸ਼ਕਾਂ ਤੱਕ ਅਸੀਂ ਪਹੁੰਚਦੇ ਕਰਦੇ ਹਾਂ। ਸੰਜੀਵ ਸ਼ਰਮਾ, ਸਤਿ ਸ਼੍ਰੀ ਅਕਾਲ।
ਜੀ, ਮੈਂ ਸੰਜੀਵ ਸ਼ਰਮਾ ਬਠਿੰਡਾ ਤੋਂ। ਜਿਹੜੇ ਅੱਜ ਲੋਕ ਸਭਾ ਇਲੈਕਸ਼ਨਾਂ ਦੀ ਬਿਗਲ ਵੱਜਿਆ ਹੋਇਆ ਹੈ, ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਸਾਰੀ ਰਾਜਨੀਤਿਕ ਪਾਰਟੀਆਂ ਤੋਂ ਵੀ ਇਹ ਕਿਸ ਵਿਚਾਰਧਾਰਾ ਤੇ ਇਲੈਕਸ਼ਨ ਲੜ ਰਹੇ ਹੈ? ਨਾ ਇਹਨਾਂ ਦਾ ਕੋਈ ਮੁੱਦਾ ਹੈ, ਨਾ ਕੋਈ ਦੇਸ਼ ਦੀ ਸੁਰੱਖਿਆ ਦੀ ਗੱਲ ਹੈ, ਨਾ ਕੋਈ ਦੇਸ਼ ਨੂੰ ਅੱਗੇ ਵਧਾਉਣ ਦੀ ਗੱਲ ਹੈ। ਮਹਿਜ ਇਸ ਚੁਣਾਵਾਂ ਨੂੰ ਇੱਕ ਮਜ਼ਾਕੀਆ ਮੋੜ ਦੇ ਉੱਤੇ ਖੜਾ ਕੀਤਾ ਹੋਇਆ ਇਹਨਾਂ ਰਾਜਨੀਤਿਕ ਪਾਰਟੀਆਂ ਨੇ। ਕੋਈ ਚੁਣਾਵ 1000 ਰੁਪਏ ਪੈਨਸ਼ਨ ਤੇ, ਕੋਈ 3000 ਰੁਪਏ ਪੈਨਸ਼ਨ ਤੇ, ਕੋਈ ਕਣਕ ਦੇ ਕੇ, ਕੋਈ ਬਿਜਲੀ ਫ੍ਰੀ ਦੇ ਕੇ ਇਹ ਸਾਡੇ ਦੇਸ਼ ਨੂੰ ਖੋਖਲਾ ਕਰ ਰਹੇ ਹੈ। ਸਾਡੇ ਇਸ ਦੇਸ਼ ਦੀ ਜਨਸੰਖਿਆ, ਜਿਹੜੀ ਕਿ ਬੜੀ ਭੋਲੀ ਤੇ ਸਿੱਧੀ ਜਨਸੰਖਿਆ ਹੈ, ਔਰ ਕਾਫੀ ਲੋਕ ਅਨਪੜ੍ਹ ਵੀ ਨੇ, ਜਿਨ੍ਹਾਂ ਨੂੰ ਸ਼ਾਇਦ ਇਸ ਲੋਕ ਸਭਾ ਇਲੈਕਸ਼ਨਾਂ ਦੀ ਡੈਫੀਨੇਸ਼ਨ ਵੀ ਨਹੀਂ ਪਤਾ। ਔਰ ਸਾਡੀਆਂ ਵੱਡੀਆਂ ਵੱਡੀਆਂ ਪਾਰਟੀਆਂ ਸਾਡੇ ਭੋਲੇ ਭਾਲੀ ਜਨਤਾ ਨੂੰ ਗੁੰਮਰਾਹ ਕਰਕੇ ਸਾਡੇ ਦੇਸ਼ ਨੂੰ ਕਿੱਥੇ ਲਿਜਾਣੀਆਂ ਚਾਹੁੰਦਾ ਹੈ? ਮੈਂ ਕਹਿਣਾ ਚਾਹੁੰਦਾ ਸਾਰੀਆਂ ਪਾਰਟੀਆਂ ਨੂੰ, ਉਹਨਾਂ ਦੇ ਵੱਡੇ ਵੱਡੇ ਲੀਡਰਾਂ ਨੂੰ ਕਿ ਸਾਡੇ ਦੇਸ਼ ਦੀ ਸੁਰੱਖਿਆ, ਸਾਡੇ ਦੇਸ਼ ਦੀ ਸਿੱਖਿਆ, ਸਾਡੇ ਦੇਸ਼ ਦੇ ਲੋਕਾਂ ਦਾ ਰੋਜ਼ਗਾਰ, ਇਹਨਾਂ ਮੁੱਦਿਆਂ ਤੇ ਚੁਣਾਵ ਕੀਤਾ ਜਾਵੇ, ਨਾ ਕਿ 1000 ਰੁਪਿਆ, 500 ਰੁਪਿਆ, 5 ਕਿਲੋ ਕਣਕ, ਬਿਜਲੀ ਫ੍ਰੀ। ਕੋਈ ਜਨਾਨੀਆਂ ਨੂੰ ਪੈਸੇ ਦੇਣ ਦੀ ਗੱਲ ਕਰ ਰਿਹਾ ਹੈ, ਕੋਈ ਲੱਖ ਰੁਪਇਆ ਦੇਣ ਦੀ ਗੱਲ ਕਰ ਰਿਹਾ ਹੈ। ਉਹ ਵੀ ਸਾਡੇ ਅੱਧੇ ਦੇਸ਼ ਦੀ ਜਨਸੰਖਿਆ ਤੇ ਹੁਣ ਵੀ ਭੁੱਖਾ ਸੌਂਦੀ ਹੈ। ਕੋਈ ਮਾੜੀ ਮੋਟੀ ਇਹਨਾਂ ਨੂੰ, ਰਾਜਨੀਤਿਕ ਪਾਰਟੀਆਂ ਨੂੰ ਸ਼ਰਮ ਕਰਨੀ ਚਾਹੀਦੀ ਹੈ। ਇਸ ਚੁਣਾਵ ਨੂੰ ਜਾਤੀਗਤ ਤੇ ਨਾ ਬਣਾਓ, ਧਰਮ ਦੇ ਨਾਮ ਤੇ ਨਾ ਲੜੋ। ਜੇ ਚੁਣਾਵ ਲੜਨੇ ਆ, ਵਿਕਾਸ ਦੇ ਮੁੱਦੇ ਤੇ, ਦੇਸ਼ ਨੂੰ ਅੱਗੇ ਵਧਾਉਣ ਵਾਸਤੇ, ਸਾਡੇ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਵਾਸਤੇ, ਸਾਡੀ ਭੈਣਾਂ ਨੂੰ ਸੁਰੱਖਿਆ ਦੇਣ ਵਾਸਤੇ ਚੁਣਾਵ ਹੋਣੇ ਚਾਹੀਦੇ ਆ। ਸਾਡੀ ਦੇਸ਼ ਦੀ ਸੁਰੱਖਿਆ ਮੁੱਖ ਮੁੱਦਾ ਹੈ, ਜਿਹੜਾ ਕਿ ਸਾਰੀਆਂ ਰਾਜਨੀਤਿਕ ਪਾਰਟੀਆਂ ਛੱਡ ਚੁੱਕੀਆਂ। ਮੈਂ ਰਾਜਕੁਮਾਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਇਹਨਾਂ ਮੁੱਦਿਆਂ ਦੇ ਉੱਤੇ ਸਾਡੇ ਵਰਗੇ ਨਿਮਾਣੇ ਜਿਹੇ ਨੇਤਾਵਾਂ ਨੂੰ ਬੁਲਾ ਕੇ ਸਾਡੇ ਵਿਚਾਰ ਸਾਂਝੇ ਕਰਦੇ ਆ। ਮੈਂ ਫਿਰ ਵੀ ਰਾਜਨੀਤਿਕ ਪਾਰਟੀਆਂ ਨੂੰ ਇਹ ਸਲਾਹ ਦਵਾਂਗਾ ਵੀ ਅੱਜ ਵੀ ਹਲੇ ਦੋ ਚਰਨਾਂ ਦੇ ਚੁਣਾਵ ਹੋਏ ਆ, ਚਾਰ ਚਰਨਾਂ ਦੇ, ਪੰਜ ਚਰਨਾਂ ਦੇ ਚੁਣਾਵ ਪੈਂਡਿੰਗ ਪਏ ਆ, ਵੀ ਦਿਸ਼ਾਹੀਨ ਮੁੱਦੇ ਲੈ ਕੇ ਚੁਣਾਵ 'ਚ ਲੋਕਾਂ ਨੂੰ ਗੁੰਮਰਾਹ ਨਾ ਕਰੋ। ਤੁਹਾਨੂੰ ਸਾਰਿਆਂ ਨੂੰ ਰੱਬ ਦਾ ਵਾਸਤਾ ਹੈ, ਚਾਹੇ ਉਹ ਰਾਮ ਜੀ ਦਾ ਕਹਿ ਲਓ, ਚਾਹੇ ਵਾਹਿਗੁਰੂ ਜੀ ਦਾ ਖਾਲਸਾ ਕਹਿ ਲਓ, ਚਾਹੇ ਉਹ ਯਿਸੂ ਮਸੀਹ ਦਾ ਕਹਿ ਲਓ, ਚਾਹੇ ਅੱਲਾ ਦਾ ਕਹਿ ਲਓ, ਇਹਦੇ ਨਾਲ ਲੋਕਾਂ ਨੂੰ ਧਰਮ ਦੀ ਸਾਂਝ ਦੇ ਵਿੱਚ, ਲਾਈਨਾਂ ਦੇ ਵਿੱਚ ਨਾ ਵੰਡੋ। ਇਸ ਦੇਸ਼ ਦੇ ਮੁੱਦਿਆਂ ਨੂੰ ਲੈ ਕੇ ਚੁਣਾਵ ਲੜੋ। ਜੈ ਹਿੰਦ।